ਇੰਡੀਅਨ ਗਵਰਨਮੈਂਟ ਨੇ ਜੋ ਐਟਮੋਸਫੀਅਰ ਕ੍ਰੀਏਟ ਕਰ ਦਿੱਤਾ ਹਿੰਦੁਸਤਾਨ 'ਚ, ਇਹ ਪੰਜਾਬ ਕੱਲੇ ਦੀ ਮੰਗ ਨਹੀਂ, ਇਹ ਪੂਰੇ ਹਿੰਦੁਸਤਾਨ ਦੀ ਮੰਗ ਹੈ। ਔਰ ਇਹ ਇਸ ਇਹਦੇ ਉੱਪਰ ਸਾਨੂੰ ਪ੍ਰਾਈਵੇਟ ਬਿੱਲ ਪ੍ਰਾਈਵੇਟ ਬਿੱਲ ਦੀ ਨਾਲ ਨਾਲ ਸਾਨੂੰ ਪੂਰੀ ਆਪੋਜੀਸ਼ਨ ਨੂੰ ਇਕੱਠਿਆਂ ਹੋ ਕੇ ਇਹਦੇ ਬਾਰੇ ਉਹਦੇ ਪਾਰਲੀਮੈਂਟ 'ਚ ਬੋਲਣਾ ਪਏਗਾ ਔਰ ਦੱਸਣਾ ਪਏਗਾ ਕਿ ਜਿਹੜੇ ਕਿਸਾਨ ਉੱਥੇ ਬਾਰਡਰ ਤੇ ਬੈਠੇ ਨੇ, ਪੂਰੇ ਹਿੰਦੁਸਤਾਨ ਦੇ ਕਿਸਾਨ ਇੱਧਰ ਦੇਖ ਰਹੇ ਨੇ ਕਿ ਸਾਡੀ ਜਿਹੜੀ ਐਮਐਸਪੀ ਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਕਰੋ। ਪਰ ਅੱਜ ਜਿਹੜੀ ਨਵੀਂ ਗੱਲ ਆਈ ਹੈ ਕਿ ਸਭ ਤੋਂ ਖਤਰਨਾਕ ਗੱਲ ਹੈ ਕਿ ਜਿਹੜੇ ਆਦਮੀਆਂ ਨੇ ਉੱਥੇ ਖਨੌਰੀ ਬਾਰਡਰ ਜਾਂ ਉੱਥੇ ਕੀਤਾ, ਉਹਨਾਂ ਹੀ ਪੁਲਿਸ ਆਫੀਸਰਾਂ ਨੂੰ ਰਾਸ਼ਟਰਪਤੀ ਅਵਾਰਡ ਲਈ ਮੈਂ ਉਹ ਕਰਨਾ, ਇਹ ਬਹੁਤ ਵੱਡੀ ਮੇਰਾ ਖਿਆਲ ਹੈ ਕਿ ਚਿੜਾਉਣ ਵਾਲੀ ਗੱਲ ਆ, ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ। ਕਿ ਕਿਸਾਨ ਨੂੰ ਅਸੀਂ ਅੰਨਦਾਤਾ ਕਹਿੰਦੇ ਹਾਂ, ਤੇ ਉਹਨਾਂ ਤੇ ਗੋਲੀਆਂ ਚਲਾਉਣ ਵਾਲੇ ਨੂੰ ਅਸੀਂ ਪ੍ਰੈਜ਼ੀਡੈਂਟ ਅਵਾਰਡ ਲਈ, ਰਾਸ਼ਟਰਪਤੀ ਮੈਡਲ ਲਈ ਤੁਹਾਨੂੰ ਰਿਕਮੈਂਡ ਕਰਦੇ, ਇਹ ਬਹੁਤ ਗਲਤ ਗੱਲ ਹੈ। ਇਹਦੇ ਤੇ ਵੀ ਪਾਰਲੀਮੈਂਟ 'ਚ ਗੱਲ ਕੀਤੀ ਜਾਏ। ਦੇਖੋ, ਜਿਹੜੀ ਜਿਹੜੀ ਇਹ ਬੜੀ ਪੁਰਾਣੀ ਇਹ ਜਿਹੜੀ ਇੰਡੀਅਨ ਗਵਰਨਮੈਂਟ ਨੇ ਜੋ ਐਟਮੋਸਫੀਅਰ ਕ੍ਰੀਏਟ ਕਰ ਦਿੱਤਾ ਹਿੰਦੁਸਤਾਨ 'ਚ, ਇਹ ਪੰਜਾਬ ਕੱਲੇ ਦੀ ਮੰਗ ਨਹੀਂ, ਇਹ ਪੂਰੇ ਹਿੰਦੁਸਤਾਨ ਦੀ ਮੰਗ ਹੈ। ਔਰ ਇਹ ਇਸ ਇਹਦੇ ਉੱਪਰ ਸਾਨੂੰ ਪ੍ਰਾਈਵੇਟ ਬਿੱਲ ਪ੍ਰਾਈਵੇਟ ਬਿੱਲ ਦੀ ਨਾਲ ਨਾਲ ਸਾਨੂੰ ਪੂਰੀ ਆਪੋਜੀਸ਼ਨ ਨੂੰ ਇਕੱਠਿਆਂ ਹੋ ਕੇ ਇਹਦੇ ਬਾਰੇ ਉਹਦੇ ਪਾਰਲੀਮੈਂਟ 'ਚ ਬੋਲਣਾ ਪਏਗਾ ਔਰ ਦੱਸਣਾ ਪਏਗਾ ਕਿ ਜਿਹੜੇ ਕਿਸਾਨ ਉੱਥੇ ਬਾਰਡਰ ਤੇ ਬੈਠੇ ਨੇ, ਪੂਰੇ ਹਿੰਦੁਸਤਾਨ ਦੇ ਕਿਸਾਨ ਇੱਧਰ ਦੇਖ ਰਹੇ ਨੇ ਕਿ ਸਾਡੀ ਜਿਹੜੀ ਐਮਐਸਪੀ ਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਕਰੋ। ਪਰ ਅੱਜ ਜਿਹੜੀ ਨਵੀਂ ਗੱਲ ਆਈ ਹੈ ਕਿ ਸਭ ਤੋਂ ਖਤਰਨਾਕ ਗੱਲ ਹੈ ਕਿ ਜਿਹੜੇ ਆਦਮੀਆਂ ਨੇ ਉੱਥੇ ਖਨੌਰੀ ਬਾਰਡਰ ਜਾਂ ਉੱਥੇ ਕੀਤਾ, ਉਹਨਾਂ ਹੀ ਪੁਲਿਸ ਆਫੀਸਰਾਂ ਨੂੰ ਰਾਸ਼ਟਰਪਤੀ ਅਵਾਰਡ ਲਈ ਮੈਂ ਉਹ ਕਰਨਾ, ਇਹ ਬਹੁਤ ਵੱਡੀ ਮੇਰਾ ਖਿਆਲ ਹੈ ਕਿ ਚਿੜਾਉਣ ਵਾਲੀ ਗੱਲ ਆ, ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ। ਕਿ ਕਿਸਾਨ ਨੂੰ ਅਸੀਂ ਅੰਨਦਾਤਾ ਕਹਿੰਦੇ ਹਾਂ, ਤੇ ਉਹਨਾਂ ਤੇ ਗੋਲੀਆਂ ਚਲਾਉਣ ਵਾਲੇ ਨੂੰ ਅਸੀਂ ਪ੍ਰੈਜ਼ੀਡੈਂਟ ਅਵਾਰਡ ਲਈ, ਰਾਸ਼ਟਰਪਤੀ ਮੈਡਲ ਲਈ ਤੁਹਾਨੂੰ ਰਿਕਮੈਂਡ ਕਰਦੇ, ਇਹ ਬਹੁਤ ਗਲਤ ਗੱਲ ਹੈ। ਇਹਦੇ ਤੇ ਵੀ ਪਾਰਲੀਮੈਂਟ 'ਚ ਗੱਲ ਕੀਤੀ ਜਾਏ। ਦੇਖੋ, ਜਿਹੜੀ ਜਿਹੜੀ ਇਹ ਬੜੀ ਪੁਰਾਣੀ ਇਹ ਜਿਹੜੀ ਇੰਡੀਅਨ ਗਵਰਨਮੈਂਟ ਨੇ ਜੋ ਐਟਮੋਸਫੀਅਰ ਕ੍ਰੀਏਟ ਕਰ ਦਿੱਤਾ ਹਿੰਦੁਸਤਾਨ 'ਚ, ਇਹ ਪੰਜਾਬ ਕੱਲੇ ਦੀ ਮੰਗ ਨਹੀਂ, ਇਹ ਪੂਰੇ ਹਿੰਦੁਸਤਾਨ ਦੀ ਮੰਗ ਹੈ। ਔਰ ਇਹ ਇਸ ਇਹਦੇ ਉੱਪਰ ਸਾਨੂੰ ਪ੍ਰਾਈਵੇਟ ਬਿੱਲ ਪ੍ਰਾਈਵੇਟ ਬਿੱਲ ਦੀ ਨਾਲ ਨਾਲ ਸਾਨੂੰ ਪੂਰੀ ਆਪੋਜੀਸ਼ਨ ਨੂੰ ਇਕੱਠਿਆਂ ਹੋ ਕੇ ਇਹਦੇ ਬਾਰੇ ਉਹਦੇ ਪਾਰਲੀਮੈਂਟ 'ਚ ਬੋਲਣਾ ਪਏਗਾ ਔਰ ਦੱਸਣਾ ਪਏਗਾ ਕਿ ਜਿਹੜੇ ਕਿਸਾਨ ਉੱਥੇ ਬਾਰਡਰ ਤੇ ਬੈਠੇ ਨੇ, ਪੂਰੇ ਹਿੰਦੁਸਤਾਨ ਦੇ ਕਿਸਾਨ ਇੱਧਰ ਦੇਖ ਰਹੇ ਨੇ ਕਿ ਸਾਡੀ ਜਿਹੜੀ ਐਮਐਸਪੀ ਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਕਰੋ। ਪਰ ਅੱਜ ਜਿਹੜੀ ਨਵੀਂ ਗੱਲ ਆਈ ਹੈ ਕਿ ਸਭ ਤੋਂ ਖਤਰਨਾਕ ਗੱਲ ਹੈ ਕਿ ਜਿਹੜੇ ਆਦਮੀਆਂ ਨੇ ਉੱਥੇ ਖਨੌਰੀ ਬਾਰਡਰ ਜਾਂ ਉੱਥੇ ਕੀਤਾ, ਉਹਨਾਂ ਹੀ ਪੁਲਿਸ ਆਫੀਸਰਾਂ ਨੂੰ ਰਾਸ਼ਟਰਪਤੀ ਅਵਾਰਡ ਲਈ ਮੈਂ ਉਹ ਕਰਨਾ, ਇਹ ਬਹੁਤ ਵੱਡੀ ਮੇਰਾ ਖਿਆਲ ਹੈ ਕਿ ਚਿੜਾਉਣ ਵਾਲੀ ਗੱਲ ਆ, ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ। ਕਿ ਕਿਸਾਨ ਨੂੰ ਅਸੀਂ ਅੰਨਦਾਤਾ ਕਹਿੰਦੇ ਹਾਂ, ਤੇ ਉਹਨਾਂ ਤੇ ਗੋਲੀਆਂ ਚਲਾਉਣ ਵਾਲੇ ਨੂੰ ਅਸੀਂ ਪ੍ਰੈਜ਼ੀਡੈਂਟ ਅਵਾਰਡ ਲਈ, ਰਾਸ਼ਟਰਪਤੀ ਮੈਡਲ ਲਈ ਤੁਹਾਨੂੰ ਰਿਕਮੈਂਡ ਕਰਦੇ, ਇਹ ਬਹੁਤ ਗਲਤ ਗੱਲ ਹੈ। ਇਹਦੇ ਤੇ ਵੀ ਪਾਰਲੀਮੈਂਟ 'ਚ ਗੱਲ ਕੀਤੀ ਜਾਏ। ਦੇਖੋ, ਜਿਹੜੀ ਜਿਹੜੀ ਇਹ ਬੜੀ ਪੁਰਾਣੀ ਇਹ ਜਿਹੜੀ ਇੰਡੀਅਨ ਗਵਰਨਮੈਂਟ ਨੇ ਜੋ ਐਟਮੋਸਫੀਅਰ ਕ੍ਰੀਏਟ ਕਰ ਦਿੱਤਾ ਹਿੰਦੁਸਤਾਨ 'ਚ, ਇਹ ਪੰਜਾਬ ਕੱਲੇ ਦੀ ਮੰਗ ਨਹੀਂ, ਇਹ ਪੂਰੇ ਹਿੰਦੁਸਤਾਨ ਦੀ ਮੰਗ ਹੈ। ਔਰ ਇਹ ਇਸ ਇਹਦੇ ਉੱਪਰ ਸਾਨੂੰ ਪ੍ਰਾਈਵੇਟ ਬਿੱਲ ਪ੍ਰਾਈਵੇਟ ਬਿੱਲ ਦੀ ਨਾਲ ਨਾਲ ਸਾਨੂੰ ਪੂਰੀ ਆਪੋਜੀਸ਼ਨ ਨੂੰ ਇਕੱਠਿਆਂ ਹੋ ਕੇ ਇਹਦੇ ਬਾਰੇ ਉਹਦੇ ਪਾਰਲੀਮੈਂਟ 'ਚ ਬੋਲਣਾ ਪਏਗਾ ਔਰ ਦੱਸਣਾ ਪਏਗਾ ਕਿ ਜਿਹੜੇ ਕਿਸਾਨ ਉੱਥੇ ਬਾਰਡਰ ਤੇ ਬੈਠੇ ਨੇ, ਪੂਰੇ ਹਿੰਦੁਸਤਾਨ ਦੇ ਕਿਸਾਨ ਇੱਧਰ ਦੇਖ ਰਹੇ ਨੇ ਕਿ ਸਾਡੀ ਜਿਹੜੀ ਐਮਐਸਪੀ ਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਕਰੋ। ਪਰ ਅੱਜ ਜਿਹੜੀ ਨਵੀਂ ਗੱਲ ਆਈ ਹੈ ਕਿ ਸਭ ਤੋਂ ਖਤਰਨਾਕ ਗੱਲ ਹੈ ਕਿ ਜਿਹੜੇ ਆਦਮੀਆਂ ਨੇ ਉੱਥੇ ਖਨੌਰੀ ਬਾਰਡਰ ਜਾਂ ਉੱਥੇ ਕੀਤਾ, ਉਹਨਾਂ ਹੀ ਪੁਲਿਸ ਆਫੀਸਰਾਂ ਨੂੰ ਰਾਸ਼ਟਰਪਤੀ ਅਵਾਰਡ ਲਈ ਮੈਂ ਉਹ ਕਰਨਾ, ਇਹ ਬਹੁਤ ਵੱਡੀ ਮੇਰਾ ਖਿਆਲ ਹੈ ਕਿ ਚਿੜਾਉਣ ਵਾਲੀ ਗੱਲ ਆ, ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ। ਕਿ ਕਿਸਾਨ ਨੂੰ ਅਸੀਂ ਅੰਨਦਾਤਾ ਕਹਿੰਦੇ ਹਾਂ, ਤੇ ਉਹਨਾਂ ਤੇ ਗੋਲੀਆਂ ਚਲਾਉਣ ਵਾਲੇ ਨੂੰ ਅਸੀਂ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਅਵਾਰਡ ਲਈ, ਰਾਸ਼ਟਰਪਤੀ ਮੈਡਲ ਲਈ ਅਹ, ਤੁਹਾਨੂੰ ਰਿਕਮੈਂਡ ਕਰਦੇ, ਇਹ ਬਹੁਤ ਗਲਤ ਗੱਲ ਹੈ ਇਹ।
Subscribe to One India channel and never miss an update.